ਬਣਾਣੀ ਨਹੀਂ ਹੈ ਬਤਾਊਂ।
ਨੀ ਮੈਂਟਲੇ, ਏਦਾਂ ਨਹੀਂ ਬਣਦਾ, ਇਹਨੂੰ ਸੇਕ ਲਵਾ ਕੇ ਬਣਾਉਣਾ ਸੀ।
ਮੰਮੀ ਜੀ, ਕਿਹੋ ਜਿਹੀ ਗੱਲਾਂ ਕਰਨ ਦੇ ਹੋ? ਸੇਕ ਲਵਾ ਕੇ ਖਾਣਾ, ਆਪਾਂ ਕੱਚਾ ਥੋੜੀ ਖਾ ਜਾਣਾ ਹੈ।
ਨੀ ਇਹਨੂੰ ਕੱਟ ਕੇ ਨਹੀਂ ਬਣਾਉਣਾ।
ਕੱਟ ਕੇ ਨਹੀਂ ਬਣਾਈਦਾ? ਮੰਮੀ ਜੀ, ਕੱਟੇ ਬਿਨਾ ਕਿੱਦਾਂ ਖਾਵਾਂਗੇ? ਉਹ ਨਹੀਂ ਆਂਡਿਆ ਵੇਖੋਗਾ।
ਨੀ ਪਾਗਲੇ, ਨੀ ਇਸ ਤਰ੍ਹਾਂ ਨਹੀਂ, ਇਹਨੂੰ ਅੱਗ ਲਾ ਕੇ, ਸੇਕ ਲਾ ਕੇ।
ਅੱਗ ਲਾ ਕੇ, ਠੀਕ ਹੈ, ਠੀਕ ਹੈ ਮੰਮੀ।
ਨਕੰਮੀ।
ਮੈਂ ਤੇ ਐਵੇਂ ਮਿਹਨਤ ਮਾਰੀ ਜਾਂਦੀ ਸੀ, ਇਹ ਤੇ ਕੰਮ ਹੀ ਬੜਾ ਸੌਖਾ ਸੀ। ਮੇਰੀ ਮੰਮੀ ਜੀ ਨੂੰ ਚਾਹੀਦਾ ਹੈ ਸੇਕ ਲਾ ਕੇ ਬਤਾਊਂ। ਮੰਮੀ ਜੀ, ਮੰਮੀ ਜੀ, ਅੱਜ ਮੈਂ ਤੁਹਾਨੂੰ ਖੁਸ਼ ਕਰਕੇ ਹੀ ਰਹਿਣਾ। ਮੰਮੀ ਜੀ, ਮੰਮੀ ਜੀ, ਆਲੂ ਸੜਦਾ ਬਲਦਾ ਗਰਮ ਗਰਮ ਪੜਥਾ।
ਨੀ ਮੈਂਟਲੇ, ਇਸ ਤਰ੍ਹਾਂ ਥੋੜੀ ਲੂਣ ਮਿਰਚ ਪਾਉਣਾ ਸੀ।
ਮੰਮੀ ਜੀ, ਇੱਕ ਮਿੰਟ, ਫੜੋ ਜਰਾ। ਮੰਮੀ ਜੀ, ਲੂਣ ਮਿਰਚ।
ਬੇ।